ਹਾਂ ਸਰ, ਦੀਪਨਗਰ ਵਿਖੇ ਅਹ, ਪਿਸਤੌਲ ਦੀ ਨੋਕ ਤੇ ਲੁੱਟ ਖੋਹ ਹੋਈ ਹੈ, ਕੀ ਮਾਮਲਾ ਤੇ ਕੀ ਕਾਰਵਾਈ?
ਅੱਜ ਸਾਡੀ ਇੱਕ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀ ਕਿ ਉੱਥੇ ਦੀਪਨਗਰ ਇੱਕ ਨਰੇਸ਼ ਕੁਮਾਰ ਵਿੱਕੀ, ਜਿਹਦੀ ਮੋਬਾਈਲਾਂ ਦੀ ਤੇ ਇਲੈਕਟ੍ਰੋਨਿਕਸ ਦੀ ਦੁਕਾਨ ਹੈ, ਜਦੋਂ ਆਪਣੀ ਦੁਕਾਨ ਤੇ ਬੈਠਾ ਸੀ ਤਾਂ ਉੱਥੇ ਤਿੰਨ ਵਿਅਕਤੀ, ਜਿਨ੍ਹਾਂ 'ਚ ਲਖਵੀਰ ਸਿੰਘ ਲੱਖੂ ਸਨ of Sadhu Singh Naruana ਪਿੰਡ ਦਾ, ਬਿੱਲਾ ਇਲਿਸ ਭੁਪਿੰਦਰ ਬੰਗੀ ਨਗਰ ਦਾ ਤੇ ਬਿਕਰਮਜੀਤ ਸਿੰਘ ਕ੍ਰਿਸ਼ਨਾ ਕਲੋਨੀ ਦਾ, ਇਹ ਉਹਦੀ ਦੁਕਾਨ ਤੇ ਲੁੱਟ ਖੋਹ ਦੀ ਨੀਅਤ ਨਾਲ ਆਏ ਤੇ ਉੱਥੋਂ ਪੈਸੇ ਲੁੱਟਣ ਲੱਗੇ ਤਾਂ ਉਹਦੇ ਇੱਕ ਸੂਆ ਮਾਰ ਕੇ ਇੰਜਰਡ ਵੀ ਕੀਤਾ ਹੈ। ਜਦੋਂ ਮ- ਉਸੇ ਦੌਰਾਨ ਜਿਹੜੀ ਜਿਹੜੀ ਸਾਡੀ ਪੁਲਿਸ ਪਾਰਟੀ ਸੀ ਮੌਕੇ ਤੇ ਚਲੀ ਗਈ। ਜਿਹੜਾ ਲਖਵੀਰ ਲੱਖੂ ਆ ਨਰੂਆਣੇ ਦਾ, ਉਹਨੂੰ ਕਾਬੂ ਕਰ ਲਿਆ ਗਿਆ। ਜਿਹੜੇ ਦੋ ਬੰਦੇ ਸੀਗੇ, ਭੁਪਿੰਦਰ ਬਿੱਲਾ ਤੇ ਬਿਕਰਮਜੀਤ, ਉਹ ਮੌਕੇ ਤੋਂ ਭੱਜ ਗਏ ਆ। ਉਹਨਾਂ ਵਾਸਤੇ ਅਲੱਗ-ਅਲੱਗ ਪਾਰਟੀਆਂ ਬਣਾਈਆਂ, ਜਿਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਜਿਹੜਾ ਲਖਵੀਰ ਲੱਖੂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ ਦੇ ਖਿਲਾਫ ਅਸੀਂ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾਵੇਗੀ।
ਦਾਖਲ ਵਗੈਰਾ ਵੀ ਹੋਇਆ ਸਰ?
ਹਾਂਜੀ, ਇਹ 'ਚ ਨਰੇਸ਼ ਕੁਮਾਰ ਵਿੱਕੀ ਆ ਉਹ ਜਿਹੜਾ ਐਡਮਿਟ ਹੋਇਆ ਤੇ ਉਹਦਾ ਬਿਆਨ ਲਏ ਜਾ ਰਹੇ ਨੇ। ਬਿਆਨ ਤੋਂ ਬਾਅਦ ਜਿਹੜੀ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਸਖਤ ਕਾਰਵਾਈ ਕੀਤੀ ਜਾਵੇਗੀ।
ਅਹ, ਪਤਾ ਲੱਗਿਆ ਮੁੱਢਲੇ ਹਾਲਾਤ ਵੀ ਜਿਹੜਾ ਅਸਲਾ ਸੀ ਉਹ ਲਾਇਸੈਂਸੀ ਸੀ ਕਿ ਦੂਸਰਾ ਸੀ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ, ਜਿਹੜੇ ਬੰਦੇ ਕਾਬੂ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਕਾਬੂ ਕਰਨ ਤੋਂ ਬਾਅਦ ਜਿਹੜਾ ਫਿਰ ਹੀ ਪਤਾ ਲੱਗੂਗਾ ਵੀ ਇਹ ਅਸਲਾ ਲਾਇਸੈਂਸੀ ਹੈ ਜਾਂ ਦੇਸੀ ਹੈ ਜਾਂ ਨਜਾਇਜ਼ ਹੈ।